ਬਿਲਕੁਲ ਵੀ ਨਹੀਂ ਹੈ, ਕੁਝ ਵੀ ਸਿਸਟਮ ਹੀ ਨਹੀਂ ਹੈ ਕੋਈ ਵੀ। ਮੈਂ ਤਾਂ ਸੋਚ ਰਹੀ ਹਾਂ ਦੂਰੋਂ ਹੀ ਖੜੀ ਹੋ ਕੇ, ਮੈਂ ਨਹੀਂ ਜਾ ਰਹੀ।
ਅੱਛਾ, ਤੁਸੀਂ ਇਕੱਲੇ ਨਹੀਂ, ਬਹੁਤ ਸਾਰੀਆਂ ਮਹਿਲਾਵਾਂ ਤੋਂ ਮੈਂ ਪੁੱਛਿਆ, ਉਹ ਕਹਿੰਦੇ ਮੇਰੀ ਹਿੰਮਤ
ਸਾਰੇ ਹੈ ਜਿਨ੍ਹਾਂ ਦੀ ਹੈ, ਪਰ ਮੈਂ ਨਹੀਂ ਜਾ ਰਹੀ। ਧੱਕੇ ਨਹੀਂ ਖਾਣੇ ਅਸੀਂ ਅੱਗੇ ਜਾ ਕੇ।
ਕੋਈ ਮਿਸ ਹੈਪਨਿੰਗ ਹੋ ਜਾਵੇ, ਬੱਚਿਆਂ ਨਾਲ ਆਏ ਹੋ, ਕੌਣ ਜ਼ਿੰਮੇਵਾਰ ਹੈ?
ਫਿਰ ਉਹ ਤਾਂ ਫਿਰ ਆਪ ਹੀ ਫੜ ਕੇ ਰੱਖਣਾ ਪੈਣਾ ਬੱਚਿਆਂ ਨੂੰ ਆਪਣੇ ਅਸੀਂ।
ਨਹੀਂ, ਜੇ ਉਧਰ ਅਦਰਵਾਈਜ਼ ਘਰ ਦੇ ਨਾਲ ਹੈ, ਇਸ ਲਈ ਥੋੜਾ ਡਰ ਨਹੀਂ ਹੈ, ਪਰ ਜੇ ਇਕੱਲੇ ਆਉਣ ਵੈਸੇ ਸਿਕਿਉਰ ਨਹੀਂ ਹੈ।
ਸਿਕਿਉਰਿਟੀ ਨਜ਼ਰ ਆਈ ਹੈ ਤੁਹਾਨੂੰ?
ਸਿਕਿਉਰਿਟੀ ਕੁਝ ਖਾਸ ਨਹੀਂ ਹੈ, ਮਤਲਬ ਜਿੱਦਾਂ ਕਹਿ ਲਓ ਨਾ, ਕੋਈ ਰਿਸਪੌਂਸਿਬਿਲਟੀ ਵਾਲੀ ਨਹੀਂ ਕੋਈ ਚੀਜ਼ ਦਿਖੀ ਸਾਨੂੰ।
ਇੱਥੇ ਕੋਈ ਬਦਤਮੀਜ਼ੀ ਕਰ ਦੇਵੇ, ਕੌਣ ਜ਼ਿੰਮੇਵਾਰ ਹੈ?
ਪ੍ਰਸ਼ਾਸਨ, ਜਿਨ੍ਹਾਂ ਨੇ ਠੇਕਾ ਲਿਆ ਇਸ ਮੇਲੇ ਦਾ, ਉਹ ਜ਼ਿੰਮੇਵਾਰ ਨੇ।
एक्चुअली रश की वजह से ज़्यादा केओस है, बट अब खुद ही ध्यान रखना पड़ता है अपना भी और बच्चों का भी।
ਅਗਰ ਤੁਸੀਂ ਇਸ ਰਸ਼ 'ਚ ਬੰਦਿਆਂ ਦੇ ਲਾਈਨਾਂ ਦੇ ਵਿੱਚ ਵੜਨਾ ਹੋਵੇ, ਵੜੋਗੇ?
ਨੋ, ਨੋ।
ਸੇਫ ਨਹੀਂ ਹੈ ਨਾ?
No sir.
Ludhiana DC ਵੱਲੋਂ ਮੇਲਿਆਂ ਨੂੰ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਔਰ ਨਾਲ ਹੀ ਉਹਨਾਂ ਵੱਲੋਂ ਇੱਕ ਕਮੇਟੀ ਵੀ ਬਣਾਈ ਗਈ ਹੈ, ਜਿਹਦੇ ਵਿੱਚ ਸਿਵਲ ਸਰਜਨ ਤੋਂ ਲੈ ਕੇ ਪੁਲਿਸ ਕਮਿਸ਼ਨਰ ਤੱਕ ਜਿਹੜੇ ਨੇ ਨਿਗਰਾਨ ਬਣਾਏ ਗਏ ਨੇ। ਪਰ ਉਪਕਾਰ ਨਗਰ ਵਿੱਚ ਚੱਲਦਾ ਹੋਇਆ ਇਹ ਮੇਲਾ ਤੁਸੀਂ ਦੇਖ ਸਕਦੇ ਹੋ, ਜਿੱਥੇ ਟਿਕਟ ਖਰੀਦਣ ਦੇ ਲਈ, ਪਾਸ ਐਕਸਚੇਂਜ ਕਰਵਾਉਣ ਲਈ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਇਸ ਜਗ੍ਹਾ ਦੇ ਉੱਤੇ ਤੁਹਾਨੂੰ ਕਿਤੇ ਵੀ ਸਿਕਿਉਰਿਟੀ ਨਜ਼ਰ ਨਹੀਂ ਆਉਂਦੀ ਹੋਏਗੀ। ਇੱਥੇ ਬੱਚਿਆਂ ਦੇ ਨਾਲ ਮਹਿਲਾਵਾਂ ਖੜੀਆਂ ਨੇ, ਜਿਹੜੀਆਂ ਉਸ ਭੀੜ ਦੇ ਅੰਦਰ ਜਾਣ ਤੋਂ ਵੀ ਡਰ ਰਹੀਆਂ ਨੇ, ਧੱਕਾ ਮੁੱਕੀ ਤੋਂ ਡਰ ਰਹੀਆਂ ਨੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇੱਥੇ ਨਾ ਹੀ ਬੈਰੀਕੇਡਿੰਗ ਕੀਤੀ ਗਈ ਹੈ, ਨਾ ਮਹਿਲਾਵਾਂ ਲਈ ਅਲੱਗ ਲਾਈਨ ਲਗਾਈ ਗਈ ਹੈ ਔਰ ਨਾ ਹੀ ਜੈਂਟਸ ਦੇ ਲਈ ਕੋਈ ਅਲੱਗ ਤੋਂ ਲਾਈਨ ਹੈ। ਬੱਚੇ ਔਰ ਲੜਕੇ ਜਿਹੜੇ ਨੇ ਇੱਥੇ ਇੱਕੋ ਲਾਈਨ ਦੇ ਵਿੱਚ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਮੈਮ, ਤੁਸੀਂ ਵੀ ਟਿਕਟ ਖਰੀਦਣ ਜਾ ਰਹੇ ਸੀਗੇ?
ਹਾਂਜੀ, ਗਏ ਹੋਏ ਆ ਖਰੀਦਣ ਵਾਸਤੇ।
ਰੁਕ ਕਿਉਂ ਗਏ ਇੱਥੇ?
ਰਸ਼ ਬਹੁਤ ਹੈ ਜੀ।
ਅੱਛਾ, ਮਹਿਲਾਵਾਂ ਲਈ ਤੁਹਾਨੂੰ ਕੋਈ ਅਲੱਗ ਲਾਈਨ ਦਿਖ ਰਹੀ ਹੈ ਇੱਥੇ?
ਪਤਾ ਨਹੀਂ, ਸਾਰਾ ਹੀ ਮਿਕਸ ਮੈਚ ਹੈ ਜੀ ਅੱਜ ਤਾਂ।
ਅਗਰ ਇੱਥੇ ਜਿਸ ਹਿਸਾਬ ਨਾਲ ਇੱਥੇ ਰਸ਼ ਹੋਇਆ, ਕੋਈ ਮਿਸ ਹੈਪਨਿੰਗ ਹੋ ਜਾਵੇ, ਬੱਚਿਆਂ ਨਾਲ ਆਏ ਹੋ, ਕੌਣ ਜ਼ਿੰਮੇਵਾਰ ਹੈ?
ਫਿਰ ਉਹ ਤਾਂ ਫਿਰ ਆਪ ਹੀ ਫੜ ਕੇ ਰੱਖਣਾ ਪੈਣਾ ਬੱਚਿਆਂ ਨੂੰ ਆਪਣੇ ਅਸੀਂ। ਹੋਰ ਮੇਲੇ ਵਾਲੇ ਕਹਿੰਦੇ।
ਨਹੀਂ, ਬਿਲਕੁਲ ਮੇਲੇ ਵਾਲੇ, ਤੁਸੀਂ ਇੱਥੇ ਦੇਖੋ ਕਿ ਜਿਹਨੇ ਮੇਲਾ ਆਰਗੇਨਾਈਜ਼ ਕੀਤਾ ਹੈ, ਉਹਦਾ ਫਰਜ਼ ਬਣਦਾ ਹੈ, ਪਰ ਖਾਣ ਪੀਣ ਦੀਆਂ ਚੀਜ਼ਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਜਿਹੜੇ ਨੇ ਕੀਤੇ ਜਾਂਦੇ ਨੇ, ਪਰ ਇੱਥੇ ਉਹ ਵੀ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਨਜ਼ਰ ਆ ਰਹੇ ਨੇ। ਔਰ ਕੀ ਲੇਡੀਜ਼ ਦੇ ਲਈ ਅਲੱਗ ਤੋਂ ਲਾਈਨ ਦਿਖ ਰਹੀ ਹੈ ਇੱਥੇ ਤੁਹਾਨੂੰ ਗੱਲਬਾਤ। ਮੈਮ, ਲੇਡੀਜ਼ ਲਈ ਕੋਈ ਅਲੱਗ ਲਾਈਨ ਦਿਖ ਰਹੀ ਹੈ?
ਨਹੀਂ ਸਰ, ਕੋਈ ਨਹੀਂ, ਬਹੁਤ ਹੋਚ ਪੋਚ ਹੈ।
ਔਰ ਇਸ ਇਹ ਕੋਈ ਮਿਸ ਹੈਪਨਿੰਗ ਹੋ ਜਾਵੇ ਜਾਂ ਇੱਥੇ ਕੋਈ ਬਦਤਮੀਜ਼ੀ ਕਰ ਦੇਵੇ, ਕੌਣ ਜ਼ਿੰਮੇਵਾਰ ਹੈ?
ਪ੍ਰਸ਼ਾਸਨ, ਜਿਨ੍ਹਾਂ ਨੇ ਠੇਕਾ ਲਿਆ ਇਸ ਮੇਲੇ ਦਾ, ਉਹ ਜ਼ਿੰਮੇਵਾਰ ਨੇ।
ਬਿਲਕੁਲ, ਜਿਨ੍ਹਾਂ ਨੇ ਠੇਕੇ ਦਾ ਇੱਥੇ ਮੇਲੇ ਦਾ ਠੇਕਾ ਲਿਆ, ਉਹ ਜ਼ਿੰਮੇਵਾਰ ਹੈ। ਔਰ ਇਸ ਭੀੜ ਨੂੰ ਦੇਖ ਕੇ ਮਹਿਲਾਵਾਂ ਅੰਦਰ ਜਾਣ ਤੋਂ ਵੀ ਡਰ ਰਹੀਆਂ ਨੇ। ਮੈਮ, ਅੰਦਰ ਜਾਣ ਤੋਂ ਡਰ ਲੱਗ ਰਿਹਾ ਭੀੜ ਦੇਖ ਕੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਲੱਗ ਰਿਹਾ।
ਤੇ ਫਿਰ ਇਹ ਰਸ਼
ਇੰਜੋਏ ਕਰ ਰਹੇ ਆ ਬੜਾ ਅੱਛਾ।
ਤੇ ਇੱਥੇ ਜਿਹੜੀਆਂ ਮਹਿਲਾਵਾਂ ਦੇ ਲਈ ਜਿਹੜੀ ਅਲੱਗ ਤੋਂ ਲਾਈਨ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ?
ਲਾਈਨ ਅਲੱਗ ਤੋਂ ਹੈਗੀ ਹੈ।
ਕਿਹੜੇ ਪਾਸੇ ਲਾਈਨ ਤੁਹਾਨੂੰ ਅਲੱਗ?
ਆ ਜਿੱਥੇ ਪਾਸ ਚੇਂਜ ਕਰ ਰਹੇ ਨੇ, ਬੜੀ ਅੱਛੀ ਇਹਨਾਂ ਦਾ ਮਤਲਬ ਫੋਲੋ ਕਰ ਰਹੇ ਆ ਲੇਡੀਜ਼ ਨੂੰ ਆਰਾਮ ਦੇ ਨਾਲ ਕਿ ਤੁਸੀਂ ਲਾਈਨ ਦੇ ਵਿੱਚ ਲੱਗੋ ਤੇ ਆਪਣਾ ਆਰਾਮ ਦੇ ਨਾਲ ਪਾਸ ਚੇਂਜ ਹੋ ਰਹੇ ਨੇ।
ਸਿਕਿਉਰਿਟੀ ਨਜ਼ਰ ਆਈ ਹੈ ਤੁਹਾਨੂੰ?
ਸਿਕਿਉਰਿਟੀ ਕੁਝ ਖਾਸ ਨਹੀਂ ਹੈ, ਮਤਲਬ ਜਿੱਦਾਂ ਕਹਿ ਲਓ ਨਾ ਕੋਈ ਰਿਸਪੌਂਸਿਬਿਲਟੀ ਵਾਲੀ ਨਹੀਂ ਕੋਈ ਚੀਜ਼ ਦਿਖੀ ਸਾਨੂੰ।
ਬਿਲਕੁਲ ਰਿਸਪੌਂਸਿਬਿਲਟੀ ਵਾਲੀ ਕੋਈ ਚੀਜ਼ ਨਹੀਂ ਦਿਖ ਰਹੀ ਇੱਥੇ। ਅੱਛਾ, ਮਹਿਲਾਵਾਂ ਔਰ ਜੈਂਟਸ ਸਾਰੇ ਇਕੱਠੇ ਇੱਕੋ ਲਾਈਨ 'ਚ ਬਣੇ।
ਹਾਂਜੀ।
ਅਗਰ ਮਹਿਲਾਵਾਂ ਨਾਲ ਕੋਈ ਮਿਸਬਿਹੇਵ ਕਰ ਦੇਵੇ, ਕੌਣ ਜ਼ਿੰਮੇਵਾਰ ਹੈ?
ਦੇਖੋ ਜੀ, ਅਸੀਂ ਤਾਂ ਸਿਰਫ ਬੱਚੇ ਨੂੰ ਲੈ ਕੇ ਆਏ ਆ, ਬੱਚੇ ਨੇ ਇੰਜੋਏ ਕਰਨਾ।
ਤੁਹਾਨੂੰ ਕੀ ਲੱਗਦਾ ਹੈ?
ਹਾਂ, ਇਹ ਐਕਚੁਅਲੀ ਪੁਆਇੰਟ ਹੈ, ਸਹੀ ਗੱਲ ਹੈ। ਇਹ ਸਿਕਿਉਰਿਟੀ ਤਾਂ
ਜਿਹਨੇ ਮੇਲਾ ਆਰਗੇਨਾਈਜ਼ ਕੀਤਾ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਹੀਂ ਬਣਦੀ?
ਹਾਂਜੀ, ਬਿਲਕੁਲ, ਇਹ ਚੀਜ਼ ਅਲੱਗ ਹੋਣੀ ਚਾਹੀਦੀ ਹੈ।
ਬਿਲਕੁਲ, ਜਿਹਨੇ ਮੇਲਾ ਆਰਗੇਨਾਈਜ਼ ਕੀਤਾ ਉਹਦੀ ਜ਼ਿੰਮੇਵਾਰੀ ਬਣਦੀ ਹੈ। ਇੱਥੇ ਤੁਸੀਂ ਦੇਖੋ ਹਾਲਾਤ ਕੀ ਨੇ, ਭੀੜ ਇੰਨੀ ਜ਼ਿਆਦਾ ਹੈ। ਇੱਥੇ ਤੁਹਾਨੂੰ ਦਿਖਾਵਾਂ, ਆ ਨਾਲ ਲੜਕੇ ਖੜੇ ਹੈ ਔਰ ਵਿੱਚ ਹੀ ਲੇਡੀਜ਼ ਖੜੀਆਂ ਹੋਈਆਂ ਨੇ ਔਰ ਪੂਰੇ ਅੱਗੇ ਤੱਕ ਧੱਕਾ ਮੁੱਕੀ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਪੂਰਾ ਹੋਸ਼-ਪੋਸ਼ ਇੱਥੇ ਹੋਇਆ ਹੈ ਔਰ ਝੂਟਿਆਂ ਨੂੰ ਲੈ ਕੇ ਕੀ ਸਥਿਤੀ ਹੈ ਉਹ ਤੁਹਾਨੂੰ ਅੰਦਰ ਦਿਖਾ ਦਿੰਨੇ ਆ। ਔਰ ਇੱਥੇ ਖਾਣ ਪੀਣ ਦੇ ਸਮਾਨ ਦਾ ਕੀ ਹਾਲ ਹੈ ਔਰ ਕਿਆ ਡੀਸੀ Ludhiana ਇੱਥੇ ਕਾਰਵਾਈ ਕਰਨਗੇ, ਕਿਆ ਉਹਨਾਂ ਨੂੰ ਇਹ ਚੀਜ਼ਾਂ ਦਿਖਾਈ ਦੇਣਗੀਆਂ? ਇੱਥੇ ਮੇਲੇ ਨੂੰ ਲੈ ਕੇ ਜਿਹੜੀਆਂ ਲੇਡੀਜ਼ ਨੇ ਆਪਣੇ ਬੱਚਿਆਂ ਨੂੰ ਖਾਸ ਨਿਗਰਾਨੀ ਰੱਖ ਰਹੀਆਂ ਨੇ। ਅੱਛਾ ਮੈਮ, ਮੇਲੇ ਦੇ ਜਿਸ ਹਿਸਾਬ ਨਾਲ ਕਰਾਊਡ ਹੈ, ਤੁਹਾਨੂੰ ਲੱਗ ਰਿਹਾ ਕਿ ਮਹਿਲਾਵਾਂ ਇੱਥੇ ਸੇਫ ਸਮਝਣਗੀਆਂ? ਕੋਈ ਵੀ ਅਰੇਂਜਮੈਂਟ ਦਿਖਾਈ ਦੇ ਰਿਹਾ ਮਹਿਲਾਵਾਂ ਲਈ?
एक्चुअली रश की वजह से ज़्यादा केओस है, बट अब खुद ही ध्यान रखना पड़ता है अपना भी और बच्चों का भी।
बिल्कुल, बच्चों का भी। अच्छा, टिकट काउंटर पर ना अलग से कोई भी बैरिकेडिंग है और ना ही यहाँ पर कोई लेडीज पुलिस या कोई पुलिस फोर्स तैनात है।
हाँ, ये तो है, कोई पुलिस कोई नहीं है, अदरवाइज तो जो सिक्योरिटी है वो उसके नाम पे कोई नहीं है, ध्यान खुद ही रखना पड़ रहा है।
बिल्कुल, अगर ऐसे में देखा जाए तो क्या महिलाएं खुद या अपने बच्चों को लेकर दोबारा आएंगी ऐसे मेले में?
ये तो बच्चों पे डिपेंड करता है कैसा रहता है उनका एक्सपीरियंस।
उनकी जिद के आगे तो पेरेंट्स झुक जाते हैं, लेकिन अगर आप अपना पर्सनली व्यू दो तो क्या ऐसे अनसिक्योर माहौल में आना चाहिएगा?
नहीं, ये तो है, थोड़ी सेफ्टी ज़रूर होनी चाहिए, सेफ्टी प्रायोरिटी आजकल, because chaos बहुत है और रश भी बहुत ज़्यादा है।
ਬਿਲਕੁਲ, ਸੇਫਟੀ ਮਹਿਲਾਵਾਂ ਦੀ, ਸੇਫਟੀ ਬੱਚਿਆਂ ਦੀ ਹੋਣੀ ਚਾਹੀਦੀ ਹੈ, ਨਹੀਂ ਤਾਂ ਇਦਾਂ ਦੇ ਮੇਲਿਆਂ 'ਚ ਕੋਈ ਵੀ ਨਹੀਂ ਆਏਗਾ। ਔਰ ਖਾਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਸਵਾਲ ਪੁੱਛਾਂਗੇ ਕਿ ਉਹਨਾਂ ਨੇ ਇਸ ਤਰ੍ਹਾਂ ਦੇ ਮੇਲੇ ਨੂੰ ਅਲਾਉ ਕਿੱਦਾਂ ਕਰ ਦਿੱਤਾ। ਹਾਲਾਤ ਤੁਹਾਡੇ ਸਾਹਮਣੇ ਹੈ ਕਿ ਛੋਟੀ ਜਿਹੀ ਜਗ੍ਹਾ ਦੇ ਵਿੱਚ ਇੰਨਾ ਕਰਾਊਡ ਹੈ ਕਿ ਕੋਈ ਵੀ ਮਹਿਲਾ ਆਪਣੇ ਆਪ ਨੂੰ ਸਿਕਿਉਰ ਨਹੀਂ ਸਮਝ ਸਕਦੀ। ਮੈਮ, ਜਿਸ ਹਿਸਾਬ ਨਾਲ ਇੱਥੇ ਕਰਾਊਡ ਹੈਗਾ, ਕਿਆ ਮਹਿਲਾਵਾਂ ਆਪਣੇ ਆਪ ਨੂੰ ਸੇਫ ਸਮਝਣਗੀਆਂ ਜਿਸ ਹਿਸਾਬ ਨਾਲ ਬੰਦੇ ਵੀ ਔਰ ਮਹਿਲਾਵਾਂ ਵੀ?
ਨਹੀਂ, ਜਿਸ ਤਰ੍ਹਾਂ ਅੱਜਕੱਲ੍ਹ ਮਾਹੌਲ ਹੈ ਉਸ ਹਿਸਾਬ ਨਾਲ ਲੱਗ ਨਹੀਂ ਰਿਹਾ ਸਿਕਿਉਰਿਟੀ ਹੈ। ਈਵਨ ਬੱਚਿਆਂ ਨੇ ਜ਼ਿੱਦ ਕੀਤੀ ਤਾਂ ਹੀ ਅਸੀਂ ਆਏ ਹਾਂ ਇੱਥੇ, ਅਦਰਵਾਈਜ਼ ਬਿਲਕੁਲ ਹੈ ਨਹੀਂ ਸੇਫਟੀ।
ਬਿਲਕੁਲ ਇਹੀ ਗੱਲ ਪਹਿਲਾਂ ਮੈਮ ਕਹਿ ਰਹੇ ਸੀਗੇ ਕਿ ਬੱਚਿਆਂ ਦੀ ਜਿੱਦ ਕਰਕੇ ਆਉਣਾ ਪੈ ਰਿਹਾ, ਨਹੀਂ ਤਾਂ ਮਹਿਲਾ ਇਹੋ ਜਿਹੇ ਮੇਲੇ 'ਚ ਨਾ ਆਉਣ।
ਨਹੀਂ, ਬਿਲਕੁਲ ਸਿਕਿਉਰ ਨਹੀਂ ਹੈ।
ਜੇ ਤੁਹਾਨੂੰ ਡਰ ਲੱਗ ਰਿਹਾ ਇਹੋ ਜਿਹੇ ਮੇਲੇ 'ਚ?
ਨਹੀਂ, ਜੇ ਉਧਰ ਅਦਰਵਾਈਜ਼ ਘਰ ਦੇ ਨਾਲ ਹੈ, ਇਸ ਲਈ ਥੋੜਾ ਡਰ ਨਹੀਂ ਹੈ, ਪਰ ਜੇ ਇਕੱਲੇ ਆਉਣ ਵੈਸੇ ਸਿਕਿਉਰ ਨਹੀਂ ਹੈ।
ਸਿਕਿਉਰ ਨਹੀਂ ਹੈ। ਅੱਛਾ, ਪੁਲਿਸ ਦਾ ਕੋਈ ਵੀ ਆਫੀਸਰ ਜਾਂ ਇੱਥੇ ਕਰਮਚਾਰੀ ਦਿਖਾਈ?
ਨਹੀਂ ਨਜ਼ਰ ਆ ਰਿਹਾ, ਨਹੀਂ ਨਜ਼ਰ ਆ ਰਿਹਾ, ਨਹੀਂ ਨਜ਼ਰ ਆ ਰਿਹਾ।
ਬਿਲਕੁਲ ਨਾ ਬੱਚੇ ਸਿਕਿਉਰ ਹੈ, ਨਾ ਮਹਿਲਾਵਾਂ ਸਿਕਿਉਰ ਹੈ ਔਰ ਪੁਲਿਸ ਪ੍ਰਸ਼ਾਸਨ ਤਾਂ ਨਦਾਰਦ ਹੈ, ਦਿਖਾਈ ਹੀ ਨਹੀਂ ਦੇ ਰਿਹਾ। ਤਾਂ ਫਿਰ ਇਹੋ ਜਿਹੇ ਮੇਲੇ ਨੂੰ ਪਰਮਿਸ਼ਨ ਕਿੱਦਾਂ ਦੇ ਦਿੱਤੀ ਜਾਂਦੀ ਹੈ? ਗੱਲਬਾਤ ਪੁਲਿਸ ਡਿਪਾਰਟਮੈਂਟ ਨਾਲ ਕਰਾਂਗੇ, ਗੱਲਬਾਤ ਡੀਸੀ ਸਾਹਿਬ ਨਾਲ ਵੀ ਕਰਾਂਗੇ ਕਿ ਇਹੋ ਜਿਹੇ ਮੇਲਿਆਂ ਨੂੰ ਇਜਾਜ਼ਤ ਕਿੱਦਾਂ ਦਿੱਤੀ। ਕਿਆ ਇਹ ਜਿਹੜੇ ਝੂਲੇ ਚੱਲ ਰਹੇ ਨੇ ਇਹ ਪੂਰੀ ਤਰ੍ਹਾਂ ਨਾਲ ਸਿਕਿਉਰ ਹੈ? ਔਰ ਤੁਹਾਨੂੰ ਇੱਥੇ ਵਿੱਚ ਦਿਖਾ ਦਈਏ ਕਿ ਹਾਲਾਤ ਕੀ ਹੈ। ਮਹਿਲਾਵਾਂ ਵਿੱਚ ਹੀ ਘੁੰਮਦੀਆਂ ਹੋਈਆਂ, ਦੁਕਾਨਾਂ ਮੇਲਿਆਂ ਦੇ ਵਿੱਚ ਹੀ ਸਜੀਆਂ ਹੋਈਆਂ, ਬਿਲਕੁਲ ਗੱਭੇ ਸਜੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇੱਥੇ ਮੇਲੇ ਦੇ ਵਿੱਚ ਬੱਚੇ ਨੇ, ਨਾਲ ਲੇਡੀਜ਼ ਜਿਹੜੀਆਂ ਘੁੰਮ ਰਹੀਆਂ ਨੇ। ਲੱਗਦਾ ਕਿ ਮੇਲਾ ਪੂਰੀ ਤਰ੍ਹਾਂ ਸਿਕਿਉਰ ਦਿਖ ਰਿਹਾ ਤੁਹਾਨੂੰ?
ਨਹੀਂ, ਸਿਕਿਉਰ ਤਾਂ ਨਹੀਂ ਦਿਖ ਰਿਹਾ ਜੀ, ਸਿਕਿਉਰ ਨਹੀਂ ਦਿਖ ਰਿਹਾ ਹੈਗਾ ਜੀ।
ਡਰ ਲੱਗ ਰਿਹਾ ਬੱਚੇ ਨੂੰ ਲਿਆ?
ਹਾਂ, ਡਰ ਤਾਂ ਲੱਗ ਰਿਹਾ ਹੈਗਾ, ਤਾਂ ਹੀ ਵੱਡੇ 'ਚ ਨਹੀਂ ਲੈ ਕੇ ਦੇ ਰਹੇ, ਛੋਟੇ 'ਚ ਲੈ ਕੇ ਦੇ ਰਹੇ ਆ।
ਬਿਲਕੁਲ ਨਾ ਹੀ ਇੱਥੇ ਮਹਿਲਾਵਾਂ ਲਈ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ ਔਰ ਨਾ ਹੀ ਬੱਚਿਆਂ ਦੀ ਸਿਕਿਉਰਿਟੀ ਦਾ ਕੋਈ ਇੰਤਜ਼ਾਮ।
ਕੋਈ ਨਹੀਂ ਸਿਕਿਉਰਿਟੀ ਜੀ, ਕੁਛ ਵੀ ਨਹੀਂ ਹੈਗੀ ਆ। ਸਿਕਿਉਰਿਟੀ ਦੇਣੀ ਚਾਹੀਦੀ, ਜ਼ਰੂਰੀ ਹੈਗੀ ਇੱਥੇ ਸਿਕਿਉਰਿਟੀ ਦੇਣੀ ਹੈਗੀ ਆ।
ਬਿਲਕੁਲ ਡੀਸੀ ਸਾਹਿਬ ਨੇ
ਨਹੀਂ ਹੈਗੇ ਆ, ਬੱਚੇ ਸੇਫ ਨਹੀਂ ਆ, ਬੱਚੇ ਪਤਾ ਨਹੀਂ ਚੱਲਦਾ ਕਿੱਥੇ ਚੱਲਣਾ ਜਾਣਾ।
ਬਿਲਕੁਲ ਉਂਗਲ ਫੜ ਕੇ ਰੱਖਣੀ ਪੈ ਰਹੀ ਹੈ ਔਰ ਨਾ ਹੀ ਇੱਥੇ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਕਰਮਚਾਰੀ ਦਿਖਾਈ ਦੇ ਰਿਹਾ। ਤੁਹਾਨੂੰ ਪੁਲਿਸ ਦਾ ਕੋਈ ਬੰਦਾ ਦਿਖਾਈ ਦਿੱਤਾ?
ਕੋਈ ਵੀ ਨਹੀਂ ਦਿਖਿਆ ਜੀ, ਕੋਈ ਵੀ ਨਹੀਂ ਦਿਖੇਗਾ, ਕੋਈ ਵੀ ਨਹੀਂ ਦਿਖੀ ਜੀ।
ਲੇਡੀ ਪੁਲਿਸ ਦਿਖਾਈ ਦਿੱਤੀ? ਔਰ ਆਰਗੇਨਾਈਜ਼ਰ ਜਿਹਨੇ ਮੇਲਾ ਲਗਾਇਆ ਉਹਦਾ ਫਰਜ਼ ਬਣਦਾ ਹੈ ਕਿ ਮਹਿਲਾਵਾਂ ਦੀ ਸੇਫਟੀ ਦਾ ਇੰਤਜ਼ਾਮ ਕਰੇ।
ਬਿਲਕੁਲ ਬਿਲਕੁਲ ਜੀ, ਇਹ ਜ਼ਰੂਰੀ ਹੋਣਾ ਚਾਹੀਦਾ ਹੈਗਾ, ਇਹ ਤਾਂ ਜ਼ਰੂਰੀ ਵੀ ਹੋਣਾ ਚਾਹੀਦਾ, ਸਾਰੇ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ। ਕੋਈ ਇੱਥੇ ਲੜਾਈ ਝਗੜਾ ਕੁਛ ਵੀ ਹੋ ਸਕਦਾ ਹੈਗਾ, ਕੋਈ ਵੀ ਦਰਬਾਰ ਹੋ ਸਕਦਾ ਹੈਗਾ, ਇਹਦਾ ਧਿਆਨ ਰੱਖਣਾ ਚਾਹੀਦਾ, ਪੁਲਿਸ ਨੂੰ ਹੋਣਾ ਚਾਹੀਦਾ ਇੱਥੇ।
ਬਿਲਕੁਲ, ਮਾਹੌਲ ਤਾਂ ਕਦੀ ਵੀ ਖਰਾਬ ਹੋ ਸਕਦਾ ਹੈ। ਕੀ ਲੱਗਦਾ ਕਿ ਪੂਰਾ ਇੰਤਜ਼ਾਮ ਹੋਣਾ ਚਾਹੀਦਾ?
ਹਾਂਜੀ, ਪੂਰਾ ਇੰਤਜ਼ਾਮ ਹੋਣਾ ਚਾਹੀਦਾ ਜੀ।
ਇੱਥੇ ਤੁਹਾਨੂੰ ਕੋਈ ਇੰਤਜ਼ਾਮ ਦਿਖ ਰਿਹਾ?
ਬਸ ਠੀਕ ਆ, ਜਿਹੜਾ ਵੀ ਕੁਝ ਹੈਗਾ ਠੀਕ ਆ ਜੀ।
ਮਤਲਬ ਹਾਲਾਤ ਮਾੜੇ ਹੀ ਹੈ।
ਹਾਂਜੀ ਹਾਂਜੀ।
ਹਾਲਾਤ ਬਦ ਤੋਂ ਬੱਤਰ ਹੀ ਹੈ ਔਰ ਮਾੜੇ ਹੀ ਦਿਖਾਈ ਦੇ ਰਹੇ ਹੈ। ਔਰ ਇੱਥੇ ਤੁਸੀਂ ਦੇਖੋ ਕਿ ਮਹਿਲਾਵਾਂ ਜਿਹੜੀਆਂ ਨੇ, ਜਿਹੜੀਆਂ ਤਾਂ ਜੈਂਟਸ ਦੇ ਨਾਲ ਆਈਆਂ ਹੋਈਆਂ ਨੇ, ਉਹ ਅਲੱਗ ਤੋਂ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਬਲਕਿ ਮਹਿਲਾਵਾਂ ਦੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੇਫਟੀ ਜਾਂ ਸਿਕਿਉਰਿਟੀ ਔਰ ਖਾਸ ਕਰਕੇ ਬੱਚਿਆਂ ਲਈ ਸੇਫਟੀ ਜਾਂ ਸਿਕਿਉਰਿਟੀ ਇੱਥੇ ਨਜ਼ਰ ਨਹੀਂ ਆ ਰਹੀ। ਮੈਮ, ਬੱਚਿਆਂ ਲਈ ਜਾਂ ਮਹਿਲਾਵਾਂ ਲਈ ਤੁਹਾਨੂੰ ਕੋਈ ਪੁਲਿਸ ਕਰਮਚਾਰੀ, ਲੇਡੀ ਪੁਲਿਸ ਦਿਖਾਈ ਦਿੱਤੀ ਮੇਲੇ?
ਨਹੀਂ, ਮੈਨੂੰ ਤਾਂ ਨਹੀਂ ਦਿਖੀ।
ਬੱਚਿਆਂ ਲਈ ਮੇਲਾ ਸਿਕਿਉਰ ਲੱਗ ਰਿਹਾ ਜਿਸ ਹਿਸਾਬ ਨਾਲ ਕਰਾਊਡ ਹੈ?
ਰਸ਼ ਬਹੁਤ ਜ਼ਿਆਦਾ ਹੈ, ਮੈਨੂੰ ਨਹੀਂ ਲੱਗਦਾ ਕਿ ਸਿਕਿਉਰ ਹੈ, ਤਾਂ ਹੀ ਅਸੀਂ ਵੀ ਵਾਪਸ ਜਾ ਰਹੇ ਹਾਂ ਜਲਦੀ।
ਲੱਗਦਾ ਕਿ ਇਹੋ ਜਿਹੇ ਮੇਲੇ ਦੇ ਵਿੱਚ ਜਿੱਥੇ ਸੇਫਟੀ ਹੋਈ ਨਹੀਂ, ਆਉਣਾ ਚਾਹੀਦਾ?
ਨਹੀਂ ਆਉਣਾ ਚਾਹੀਦਾ, ਗਲਤੀ ਹੋ ਗਈ ਲੱਗਦਾ ਸਾਡੇ ਤੋਂ ਤਾਂ। ਨਹੀਂ ਆਉਣਾ।
ਬਿਲਕੁਲ ਗਲਤੀ ਹੋ ਗਈ, ਇਹੋ ਜਿਹੇ ਮੇਲਿਆਂ 'ਚ ਆਣਾ ਹੀ ਨਹੀਂ ਚਾਹੀਦਾ ਜਿੱਥੇ ਸੇਫਟੀ ਤੇ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਹੀ ਨਾ ਹੋਵੇ। ਔਰ ਖਾਸ ਕਰਕੇ ਇਹ ਟਿਕਟ ਕਾਊਂਟਰ ਹੈ, ਇਹ ਟਿਕਟ ਬੁਕਿੰਗ ਕਾਊਂਟਰ ਹੈ। ਹਾਲਾਤ ਦੇਖ ਲਓ ਇੱਥੇ ਦੇ ਕਿ ਟਿਕਟ ਕਾਊਂਟਰ ਦੇ ਹਾਲਾਤ ਕੀ ਹੈ। ਇਹ ਪਾਸ ਲੈ ਕੇ ਘੁੰਮ ਰਹੇ ਨੇ, ਇਹ ਦੇਖੋ ਪਾਸ ਹੈ। ਤੁਹਾਨੂੰ ਇੱਥੇ ਮਹਿਲਾਵਾਂ ਲਈ ਕੋਈ ਅਲੱਗ ਲਾਈਨ ਦਿਖਦੀ ਹੈ? ਕੋਈ ਲੇਡੀ ਪੁਲਿਸ ਜਾਂ ਕੋਈ ਇਹਨਾਂ ਦੀ ਕਰਮਚਾਰੀ ਦਿਖ ਰਹੀ ਹੈ?
No sir, no sir.
ਨਹੀਂ ਦਿਖ ਰਿਹਾ ਨਾ?
ਨਹੀਂ।
ਅਗਰ ਤੁਸੀਂ ਇਸ ਰਸ਼ 'ਚ ਬੰਦਿਆਂ ਦੇ ਲਾਈਨਾਂ ਦੇ ਵਿੱਚ ਵੜਨਾ ਹੋਵੇ, ਵੜੋਗੇ?
ਨੋ, ਨੋ।
ਸੇਫ ਨਹੀਂ ਹੈ ਨਾ?
No sir.
ਬਿਲਕੁਲ, ਬੱਚੇ ਵੀ ਹੈ ਇਹਨਾਂ ਦੇ ਨਾਲ।
ਬੁਰਾ ਹਾਲ ਆ।
ਬਹੁਤ ਬੁਰਾ ਹਾਲ ਹੈ ਔਰ ਖਾਸ ਕਰਕੇ ਜਿੰਨੇ ਪ੍ਰਬੰਧ ਕੀਤਾ, ਮੇਲਾ ਚਲਾ ਰਿਹਾ, ਅੰਦਰ ਸਿਕਿਉਰਿਟੀ ਤੱਕ ਦਾ ਕੋਈ ਇੰਤਜ਼ਾਮ ਨਹੀਂ ਹੈ।
ਹਾਂਜੀ ਸਰ।
ਲੱਗਦਾ ਕਿ ਇਹੋ ਜਿਹੇ ਮੇਲੇ 'ਚ ਬੱਚਿਆਂ ਨੂੰ ਜਾਂ ਲੇਡੀਜ਼ ਨੂੰ ਆਉਣਾ ਚਾਹੀਦਾ?
No sir, no.
ਨਹੀਂ, ਬਿਲਕੁਲ ਨਹੀਂ, because ਇੱਥੇ ਨਾ ਮਤਲਬ ਕਿ ਤੁਸੀਂ ਦੇਖ ਰਹੇ ਹੋ ਕਿੱਦਾਂ ਰਸ਼ ਲੱਗਿਆ ਹੋਇਆ ਵਾ, ਇੱਕ ਦੂਜੇ ਨੂੰ ਧੱਕੇ ਵੱਜਦੇ ਆ, ਲੜਾਈ ਹੁੰਦੀ ਹੈ, ਸੋ ਮਤਲਬ ਇੱਧਰ ਉੱਧਰ ਲੜਾਈਆਂ ਹੋ ਜਾਂਦੀਆਂ ਨੇ। ਇੱਦਾਂ ਦੇ ਮਾਹੌਲ 'ਚ ਹੀ ਲੜਾਈਆਂ ਹੁੰਦੀਆਂ ਨੇ, ਤਾਂ ਇਹਨਾਂ ਨੂੰ ਇੱਦਾਂ ਕਰਨਾ ਨਹੀਂ ਚਾਹੀਦਾ ਜਿਸ ਹਿਸਾਬ ਨਾਲ ਇੱਥੇ ਹੋ ਰਿਹਾ ਵਾ। ਮਤਲਬ ਕਮ ਸੇ ਕਮ ਜਿੱਦਾਂ ਲੇਡੀਜ਼ ਪੁਲਿਸ ਔਰ ਜੈਂਟਸ ਦੋਨੋਂ ਹੋਣੇ ਚਾਹੀਦੇ, ਅਵੇਲੇਬਲ ਹੋਣੇ ਚਾਹੀਦੇ ਇੱਥੇ। ਹਾਂਜੀ।
ਸਭ ਤੋਂ ਬੜੀ ਗੱਲ ਹੈ ਕਿ ਮਹਿਲਾਵਾਂ ਨੇ ਅਗਰ ਟਿਕਟ ਲੈਣੀ ਹੈ ਤਾਂ ਉਹ ਕਿੱਦਾਂ ਲੈਣਗੇ?
ਮਤਲਬ ਕਿ ਲੇਡੀਜ਼ ਦੀ ਅਲੱਗ ਲਾਈਨ ਹੋਣੀ ਚਾਹੀਦੀ, ਜੈਂਟਸ ਦੀ ਅਲੱਗ ਹੋਣੀ ਚਾਹੀਦੀ ਆ।
ਬਿਲਕੁਲ, ਲੇਡੀਜ਼ ਦੀ ਅਲੱਗ ਔਰ ਜੈਂਟਸ ਦੀ ਅਲੱਗ, ਲੇਕਿਨ ਇੱਥੇ ਤਾਂ ਛੱਡ ਹੀ ਦਿਓ, ਹਾਲਾਤ ਇਹ ਹੈ ਕਿ ਲੇਡੀਜ਼ ਨੂੰ ਖੜਨ ਤੱਕ ਦੀ ਸਹੀ ਤਰ੍ਹਾਂ ਨਾਲ ਜਗ੍ਹਾ ਨਹੀਂ ਮਿਲ ਰਹੀ। ਮੈਮ, ਲੇਡੀਜ਼ ਨੂੰ ਲੱਗਦਾ ਕਿ ਪ੍ਰੋਪਰ ਸਿਕਿਉਰ ਇੱਥੇ ਮਾਹੌਲ ਮਿਲ ਪਾ ਰਿਹਾ?
ਬਿਲਕੁਲ ਵੀ ਨਹੀਂ ਹੈ, ਕੁਝ ਵੀ ਸਿਸਟਮ ਹੀ ਨਹੀਂ ਹੈ ਕੋਈ ਵੀ। ਮੈਂ ਤਾਂ ਸੋਚ ਰਹੀ ਹਾਂ ਦੂਰੋਂ ਹੀ ਖੜੀ ਹੋ ਕੇ, ਮੈਂ ਨਹੀਂ ਜਾ ਰਹੀ।
ਅੱਛਾ, ਤੁਸੀਂ ਇਕੱਲੇ ਨਹੀਂ, ਬਹੁਤ ਸਾਰੀਆਂ ਮਹਿਲਾਵਾਂ ਤੋਂ ਮੈਂ ਪੁੱਛਿਆ, ਉਹ ਕਹਿੰਦੇ ਮੇਰੀ ਹਿੰਮਤ
ਰਹੇ ਹੈ ਜਿਨ੍ਹਾਂ ਦੀ ਹੈ, ਪਰ ਮੈਂ ਨਹੀਂ ਜਾ ਰਹੀ, ਧੱਕੇ ਨਹੀਂ ਖਾਣੇ ਅਸੀਂ ਅੱਗੇ ਜਾ ਕੇ। ਸਿਕਿਉਰ ਨਹੀਂ, ਸੇਫ ਨਹੀਂ ਹੈ, ਫਿਰ ਫਾਇਦਾ ਨਹੀਂ ਕੋਈ ਵੀ ਜਾਣ।
ਬਿਲਕੁਲ, ਉਹਨਾਂ ਨੇ ਵੀ ਇਹੀ ਕਿਹਾ ਕਿ ਅਸੀਂ ਅੰਦਰ ਜਾ ਕੇ ਬਦਤਮੀਜ਼ੀ ਨਹੀਂ ਕਰਾਣੀ।
ਹਾਂ, ਉਹ ਤਾਂ ਹੈ ਹੀ, ਫਿਰ ਪਤਾ ਹੀ ਹੈ ਆਪਣੇ ਆਪ ਲੇਡੀਜ਼ ਨੂੰ ਵੀ ਲਾਈਨਸ ਦਾ ਕੋਈ ਸਿਸਟਮ ਨਹੀਂ, ਕੋਈ ਅਲੱਗ-ਅਲੱਗ ਸਿਸਟਮ ਬਣਾਇਆ ਹੋਵੇ ਫਿਰ ਤਾਂ ਜਾਵੇ ਵੀ ਬੰਦਾ।
ਅੱਛਾ, ਇੱਥੇ ਪੁਲਿਸ ਦੀ ਸਿਕਿਉਰਿਟੀ ਹੋਣੀ ਚਾਹੀਦੀ ਹੈ ਜਾਂ ਮੇਲਾ ਆਰਗੇਨਾਈਜ਼
ਨਹੀਂ ਰਿਹਾ।
ਮੈਨੂੰ ਤਾਂ ਅਜੇ ਤੱਕ ਕੋਈ ਨਹੀਂ ਦਿਖਿਆ। ਹੋ ਸਕਦਾ ਕੋਈ ਦੂਰ ਖੜੇ ਹੋਣ, ਪਰ ਕੋਈ ਨਹੀਂ ਦਿਖਿਆ ਹਜੇ ਤੱਕ।
ਜੋ ਮੇਲਾ ਆਰਗੇਨਾਈਜ਼ਰ ਹੈ,
ਨਿਕਲ ਕੇ ਆਈ ਹਾਂ, ਮੈਨੂੰ ਕੋਈ ਨਹੀਂ ਦਿਖਿਆ।
ਮੇਲਾ ਆਰਗੇਨਾਈਜ਼ਰ ਨੂੰ ਬੱਚਿਆਂ ਦਾ, ਲੇਡੀਜ਼ ਤਾਂ ਚਲੋ ਤੁਸੀਂ ਮੈਚਿਓਰ ਹੋ, ਸੰਭਾਲ ਲੋਗੇ, ਕਿਆ ਬੱਚੇ ਇਹੋ ਜਿਹੇ
ਮੈਂ ਅਜੇ ਲੈ ਕੇ ਹੀ ਨਹੀਂ ਆਈ, ਇਸੇ ਕਰਕੇ ਨਹੀਂ ਲੈ ਕੇ ਆਈ ਸੀ। ਮੈਂ ਜਸਟ ਦੇਖਣ ਆਈ ਸੀ ਵੀ ਕੀ ਸਿਸਟਮ ਚੱਲ ਰਿਹਾ ਕੀ ਨਹੀਂ, ਇਸੇ ਕਰਕੇ ਮੈਂ ਲੈ ਕੇ ਨਹੀਂ ਆਈ ਹਾਂ।
ਤੇ ਹੁਣ ਲੱਗਦਾ ਕਿ ਕੱਲ ਨੂੰ ਤੁਸੀਂ ਆਓਗੇ?
ਕੱਲ ਤਾਂ ਹੁਣ ਤਾਂ 2-3 ਦਿਨ ਵੈਸੇ ਹੀ ਨਹੀਂ ਆਉਣਾ, ਰਸ਼ ਜ਼ਿਆਦਾ ਹੋਣਾ ਵੈਸੇ ਹੀ।
ਹੈ ਜੀ, ਇੱਥੇ ਹੈ ਹੀ ਨਹੀਂ ਕੁਛ, ਹੈ ਹੀ ਨਹੀਂ। ਇਹ ਕੀ ਹੋ ਰਿਹਾ ਹੈ? ਉਹ ਦੇਖੋ ਕਿੱਦਾਂ ਘੁੰਮਦੇ ਪਏ ਨੇ, ਕੁੜੀਆਂ ਸਿਕਿਉਰ ਨਹੀਂ ਹੈਗੀਆਂ ਜੀ, ਬਸ।
ਤੇ ਖਾਸ ਕਰਕੇ ਮਹਿਲਾਵਾਂ ਅਨਸਿਕਿਉਰ ਮਹਿਸੂਸ ਕਰ ਰਹੀਆਂ ਨੇ, ਇਸੀ ਕਾਰਨ ਅਵੋਇਡ ਕਰ ਰਹੀਆਂ ਨੇ ਕਿ ਇਸ ਮੇਲੇ 'ਚ ਨਾ ਹੀ ਆਇਆ ਜਾਵੇ, ਕਿਉਂਕਿ ਟੋਟਲੀ ਅਨਸੇਫ ਮੇਲਾ ਜਾ ਰਿਹਾ ਹੈਗਾ। ਇਸ ਕਰਕੇ ਮਹਿਲਾਵਾਂ ਡਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਕਿਆ ਇਸ ਮੇਲੇ ਦੇ ਆਰਗੇਨਾਈਜ਼ਰ ਦੀ ਜ਼ਿੰਮੇਵਾਰੀ ਨਹੀਂ ਬਣਦੀ? ਔਰ ਇੱਧਰ ਦੇਖੋ, ਮਹਿਲਾਵਾਂ ਔਰ ਬੱਚੀਆਂ ਡਰ ਕੇ ਇੱਕ ਸਾਈਡ ਤੇ ਖੜੀਆਂ ਹੋਈਆਂ ਨੇ ਕਿ ਕਿਸੇ ਤਰ੍ਹਾਂ ਦੇ ਨਾਲ ਟਿਕਟ ਕਾਊਂਟਰ ਤੱਕ ਟਿਕਟ ਮਿਲ ਜਾਵੇ ਤਾਂ ਕਿਤੇ ਜਾ ਕੇ ਪਹੁੰਚਿਆ ਜਾਵੇ, ਪਰ ਇੱਥੇ ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਮੇਲੇ ਦੀ ਸਿਕਿਉਰਿਟੀ ਪੂਰੀ ਤਰ੍ਹਾਂ ਨਾਲ ਦਾਅ ਤੇ ਲੱਗੀ ਹੋਈ ਨਜ਼ਰ ਆ ਰਹੀ ਹੈ। ਆ ਬਿਲਕੁਲ ਸੈਂਟਰ ਦੇ ਵਿੱਚ ਝੂਲਾ ਲਗਾਇਆ ਗਿਆ ਹੈ, ਜਿਹਦੀ ਹੁਣ ਰਿਪੇਅਰਿੰਗ ਵਗੈਰਾ ਜਿਹੜੀ ਹੈ ਚੱਲ ਰਹੀ ਹੈ। ਐਂਟਰੈਂਸ ਹੈ, ਉਸ ਤਰਫ ਤੋਂ ਵੀ ਐਂਟਰੈਂਸ ਹੈ ਔਰ ਬਿਲਕੁਲ ਗੱਬੇ ਜਿਹੜਾ ਝੂਲਾ ਲਗਾਇਆ ਗਿਆ ਹੈ। ਕੋਈ ਵੀ ਆਂਦੇ ਜਾਂਦੇ ਵਿਅਕਤੀ ਦੇ ਜਿਹੜੀ ਹੈ ਚੋਟ ਲੱਗ ਸਕਦੀ ਹੈ, ਸੱਟ ਲੱਗ ਸਕਦੀ ਹੈ। ਔਰ ਦੂਜੇ ਪਾਸੇ ਮਹਿਲਾਵਾਂ ਦੇਖ ਦੇਖ ਕੇ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਉਹਨਾਂ ਨੂੰ ਕਿਤੇ ਕੋਈ ਸੱਟ ਪੇਟ ਜਾਂ ਚੋਟ ਜਿਹੜੀ ਹੈ ਉਹ ਨਾ ਲੱਗ ਜਾਵੇ। बेटा, जिस हिसाब से यहाँ पर होश पोश हो रखा है, क्या महिलाओं के लिए ये मेला आप सेफ समझ रहे हो?
काफ़ी हद तक सेफ है, काफ़ी हद तक नहीं भी है।
बिल्कुल काफी हद तक नहीं है। अगर आप अकेले खड़े हो तब ठीक है, अगर उस क्राउड में मैं आपको बोलूं जाना है तो आप चले जाओगे?
क्राउड में तो मुश्किल है।
अगर आपकी सेफ्टी, बच्चों की सेफ्टी की बात करूं तो क्या यहाँ पर आपको पूरे इंतजाम दिखाई दे रहे हैं? ये बीच में झूला लगा हुआ है।
अब उसके बारे में मैं कुछ नहीं कह सकती, सॉरी।
पुलिस प्रशासन यहाँ होना चाहिए, पुलिस की ड्यूटी
चाहिए वैसे तो कि मैंने
ਪੁਲਿਸ ਦੀ ਇੱਥੇ ਡਿਊਟੀ ਬਣਦੀ ਹੈ, ਜਦਕਿ ਪੁਲਿਸ ਇੱਥੇ ਦਿਖਾਈ ਨਹੀਂ ਦੇ ਰਹੀ। ਔਰ ਮਹਿਲਾਵਾਂ ਤੁਸੀਂ ਦੇਖੋ ਕਿ ਆਪਣੇ ਆਪ ਨੂੰ ਕੀ ਵਾਕਈ ਸਿਕਿਉਰ ਸਮਝ ਰਹੀਆਂ ਨੇ, ਔਰ ਖਾਸ ਕਰਕੇ ਬੱਚਿਆਂ ਨੂੰ ਲੈ ਕੇ ਇੱਥੇ ਮਹਿਲਾਵਾਂ ਜਿਹੜੀਆਂ ਨੇ ਆਪ ਸਿਕਿਉਰਿਟੀ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਸਾਈਡ ਤੇ ਖੜੀਆਂ ਨੇ। ਦਿੱਕਤ ਹੈ, ਦੇਖੋ ਬਿਲਕੁਲ ਸੈਂਟਰ ਦੇ ਵਿੱਚ ਝੂਲਾ ਚੱਲਦਾ ਹੋਇਆ ਔਰ ਉਧਰ ਐਂਟਰੈਂਸ ਹੈ, ਬਿਲਕੁਲ ਸੈਂਟਰ ਦੇ ਵਿੱਚ ਝੂਲਾ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ। ਕਹਿ ਰਹੇ ਨੇ ਕਿ ਬੱਚਿਆਂ ਦੀ ਜਿੱਦ ਕਰਕੇ ਆਉਣਾ ਪੈ ਰਿਹਾ ਹੈ।
ਇਸ ਤਰਫ ਤੋਂ ਵੀ ਐਂਟਰੈਂਸ ਹੈ ਮੇਲੇ ਦੀ, ਦੂਜੇ ਪਾਸਿਓਂ ਵੀ ਐਂਟਰੈਂਸ ਹੈ, ਲੇਕਿਨ ਕਿਤੇ ਵੀ ਤੁਹਾਨੂੰ ਕੋਈ ਵੀ ਸਿਕਿਉਰਿਟੀ ਨਜ਼ਰ ਨਹੀਂ ਆਏਗੀ, ਨਾ ਮਹਿਲਾਵਾਂ ਦੀ, ਨਾ ਜੈਂਟਸ ਦੀ, ਨਾ ਹੀ ਬੱਚਿਆਂ ਦੀ ਖਾਸ ਕਰਕੇ। ਔਰ ਇੱਥੇ ਜਿਹੜੇ ਮੇਲਾ ਦੇਖਣ ਲਈ ਆ ਰਹੇ ਨੇ ਲੋਕ, ਹਾਲਾਤ ਇਹ ਹੈ ਕਿ ਮਹਿਲਾਵਾਂ ਜਿਹੜੀਆਂ ਨੇ ਖਾਸ ਕਰਕੇ ਉਧਰਲੇ ਪਾਸੇ ਤੁਹਾਨੂੰ ਮੈਂ ਦਿਖਾਈਓ ਸੰਜੇ ਜੀ, ਡਰ ਡਰ ਕੇ ਅੰਦਰ ਜਾ ਰਹੀਆਂ ਨੇ। ਕਾਰਨ ਇਹੀ ਹੈ ਕਿ ਅੰਦਰ ਮੇਲਾ ਇਹਨਾਂ ਨੂੰ ਕਿਤੋਂ ਵੀ ਸਿਕਿਉਰ ਨਜ਼ਰ ਨਹੀਂ ਆ ਰਿਹਾ। ਵੀਰੇ ਜੀ, ਮੇਲਾ ਇੱਥੇ ਮਹਿਲਾਵਾਂ ਤੋਂ ਅਸੀਂ ਸਵਾਲ ਪੁੱਛ ਰਹੇ ਹਾਂ ਕਿ ਵਾਕਈ ਸਿਕਿਉਰ ਲੱਗ ਰਿਹਾ ਤੁਹਾਨੂੰ ਮੇਲਾ ਅੰਦਰ?
ਬਿਲਕੁਲ ਸਿਕਿਉਰ ਆ ਜੀ, ਸਾਰੇ ਵਧੀਆ ਵਧੀਆ ਬੰਦੇ ਇੱਥੇ ਆਏ ਹੋਏ ਨੇ।
ਕਿਹੜੀ ਸਿਕਿਉਰ ਤੁਹਾਨੂੰ ਮੇਲਾ, ਕਿਹੜੇ ਵਧੀਆ ਬੰਦੇ ਤੁਹਾਨੂੰ ਲੱਗ ਰਹੇ ਆ? ਪੁਲਿਸ ਤੁਹਾਨੂੰ ਦਿਖਾਈ ਦੇ ਰਹੀ ਹੈ?
ਪੁਲਿਸ ਹੈਗੀ, ਉਧਰ ਸਾਈਡ ਪੁਲਿਸ ਖੜੀ ਹੈ।
ਪੁਲਿਸ ਹੈਗੀ ਹੈ ਜੀ, ਉਧਰ ਲੱਗੀ ਹੋਈ ਆ।
ਸਾਰਾ ਵਧੀਆ ਮੇਲਾ ਜਿਹ ਚ ਰਸ਼ ਨਹੀਂ ਹੋਊਗਾ, ਮੇਲਾ ਕਿੱਥੋਂ ਵਧੀਆ ਹੋਊਗਾ?
ਮੈਂ ਉਹੀ ਕਹਿ ਰਿਹਾ, ਮੇਲਾ ਉੱਥੇ ਬੈਰੀਕੇਡਿੰਗ ਲੱਗੀ ਹੈ ਮਹਿਲਾਵਾਂ ਦੇ ਅਲੱਗ ਕਰਨ ਤੋਂ।
ਸਾਰੀ ਪੁਲਿਸ ਲੱਗੀ ਹੋਈ ਹੈ। ਹਾਂ, ਲੱਗੀ ਹੋਈ ਹੈ। ਹਾਂ, ਲੱਗੀ ਹੋਈ ਹੈ।
ਆਜੋ ਆਪਾਂ ਚੱਲੀਏ, ਆਓ ਜਰਾ, ਆਓ ਜੀ।
ਚਲੋ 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 ਚਲੋ।
ਇਹ ਭਾਈ ਸਾਹਿਬ ਮੇਲੇ ਦੇ ਮੈਨੂੰ ਲੱਗਦਾ ਨੁਮਾਇੰਦੇ ਹੈ। ਚਲਾ ਗਿਆ। ਕੈਲਾਸ਼ ਚੌਂਕੀ ਦੇ ਵਿੱਚ ਮੌਜੂਦ ਹਾਂ, ਜਿਹੜਾ ਉਪਕਾਰ ਨਗਰ ਦੇ ਵਿੱਚ ਮੇਲਾ ਲਗਾਇਆ ਗਿਆ ਹੈਗਾ। ਆਰਗੇਨਾਈਜ਼ਰ ਵੱਲੋਂ ਉੱਥੇ ਜੋ ਵੀ ਅਣਗਹਿਲੀਆਂ ਕੀਤੀਆਂ ਜਾ ਰਹੀਆਂ ਨੇ, ਉਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਇੰਚਾਰਜ ਸਰ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਆਖਿਰ ਇਹਨਾਂ ਦੇ ਉੱਤੇ ਕੀ ਕਾਰਵਾਈ ਕੀਤੀ ਜਾਏਗੀ ਔਰ ਕੀ ਇਨਸਪੈਕਸ਼ਨ ਜਿਹੜੀ ਹੈ ਕੀਤੀ ਜਾਏਗੀ, ਕਿਉਂਕਿ ਮੇਲਾ ਕਮੇਟੀ ਇੱਕ ਬਣਾਈ ਗਈ ਹੈਗੀ ਹੈ ਡੀਸੀ ਸਾਹਿਬ ਵੱਲੋਂ, ਜਿਹਦੇ ਵਿੱਚ ਖੁਦ ਪੁਲਿਸ ਕਮਿਸ਼ਨਰ ਔਰ ਥਾਣਿਆਂ ਨੂੰ ਅਧਿਕਾਰ ਦਿੱਤਾ ਗਿਆ ਹੈ ਇਨਸਪੈਕਸ਼ਨ ਦਾ। ਮੇਰੇ ਨਾਲ ਇੰਚਾਰਜ ਕੈਲਾਸ਼ ਚੌਂਕੀ ਮੌਜੂਦ ਨੇ। ਸਰ, ਉਪਕਾਰ ਨਗਰ ਦੇ ਵਿੱਚ ਇੱਕ ਦੁਸ਼ਹਿਰਾ ਮੇਲਾ ਲੱਗਿਆ ਹੈ, ਜਿੱਥੇ ਮਹਿਲਾਵਾਂ ਜਿਹੜੀਆਂ ਨੇ ਕੋਸਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਉੱਥੇ ਨਾ ਤਾਂ ਉਹਨਾਂ ਦੀ ਸੁਰੱਖਿਆ ਦਾ ਕੋਈ ਇੰਤਜ਼ਾਮ ਹੈ ਅਤੇ ਨਾ ਹੀ ਆਰਗੇਨਾਈਜ਼ਰ ਵੱਲੋਂ ਟਿਕਟ ਕਾਊਂਟਰ ਦੇ ਉੱਤੇ ਕੋਈ ਅਲੱਗ ਲਾਈਨ ਲਗਵਾਈ ਗਈ ਹੈਗੀ ਹੈ ਔਰ ਨਾ ਹੀ ਉਹ ਪਾਸ ਦੇ ਉੱਤੇ ਜਿਹੜੀਆਂ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ।
ਅੱਛਾ ਅੱਛਾ ਜੀ।
ਸਰ, ਇੱਕ ਡੀਸੀ ਸਾਹਿਬ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ ਔਰ ਅਧਿਕਾਰ ਦਿੱਤੇ ਗਏ ਹੈ ਥਾਣੇ ਚੌਂਕੀਆਂ ਨੂੰ ਕਿ ਤੁਸੀਂ ਇੰਸਪੈਕਟ ਕਰਨਾ ਹੈ, ਤੇ ਸਰ ਇਹਦਾ ਕੀ?
6 ਕਾਊਂਟਰ ਚੱਕੇ ਗਏ ਯਾਰ ਜਗ੍ਹਾ। ਠੀਕ ਆ, ਠੀਕ ਆ। ਮੈਂ ਨਾ ਅੱਜ ਹਾਈ ਕੋਰਟ ਤੋਂ ਆ ਰਿਹਾ।
ਹਾਂ,
ਮੈਂ ਸਵੇਰੇ ਕਰਦਾ, ਆ ਕੇ ਸਵੇਰੇ ਕਰਦਾ ਜੀ।
ਠੀਕ ਹੈ ਸਰ, ਇਹਨੂੰ ਇੰਸਪੈਕਟ ਕੀਤਾ ਜਾਏਗਾ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਕਰਦੇ ਫਿਰ ਕਰ।
ਠੀਕ, ਤੇ ਚੌਂਕੀ ਇੰਚਾਰਜ ਮੌਜੂਦ ਹੈ ਜਿਹੜੇ ਕਹਿ ਰਹੇ ਹੈ ਕਿ ਆਪਾਂ ਇੰਸਪੈਕਟ ਕਰਾਂਗੇ ਸਵੇਰੇ, ਅਗਰ ਕੋਈ ਵੀ ਅਣਗਹਿਲੀ ਜਿਹੜੀ ਹੈ ਉੱਥੇ ਦੇਖਣ ਨੂੰ ਮਿਲੀ ਤਾਂ ਜ਼ਰੂਰ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ।